ਚੋਬਾਈ ਸਾਹਿਬ ਜੀ ਦਾ ਪਾਠ ਸੁਣਾਉਣ ਤੇ 3 ਦਿਨ ਕੁਲਚਾ ਫਰੀ ਇੱਥੇ ਤੁਹਾਨੂੰ ਸਵਾਦ ਵੀ ਮਿਲੂਗਾ ਤੇ ਬਾਈ ਜੀ ਤੁਹਾਨੂੰ ਸਫਾਈ ਵੀ ਮਿਲੂਗੀ ਸਤਿ ਸ਼੍ਰੀ ਅਕਾਲ ਜੀ ਪਟਿਆਲਾ ਖੜਿਆ ਹਾਂ ਇਸ ਸਮੇਂ ਪਟਿਆਲਾ ਦੁਖਣਵਰ ਦੇ ਬਿਲਕੁਲ ਸਾਹਮਣੇ ਰੋਡ ਜਾਂਦਾ ਪਾਸੀ ਰੋਡ ਤੇ ਇੱਥੇ ਸਾਨੂੰ ਭਰਾ ਮਿਲੇ ਨੇ ਆਪਣੇ ਪੰਜਾਬੀ ਭਰਾ ਸਿੰਘ ਕੁਲਚਾ ਭੰਡਾਰ ਤੁਸੀਂ ਦੇਖੋ ਕੁਲਚੇ ਬਹੁਤ ਖਾਨੇ ਹੋਣਾ ਅਲੱਗ-ਅਲੱਗ ਸਟਾਲ ਲੱਗੇ ਹੋਏ ਨੇ ਹਰ ਜਗ੍ਹਾ ਪਰ ਜਿੱਥੇ ਪੰਜਾਬੀ ਭਰਾ ਨੇ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ ਬਾਈ ਜੀ ਇੱਥੇ ਤੁਹਾਨੂੰ ਸਵਾਦ ਵੀ ਮਿਲੂਗਾ ਤੇ ਬਾਈ ਜੀ ਤੁਹਾਨੂੰ ਸਫਾਈ ਵੀ ਮਿਲੂਗੀ ਆ ਸਿੰਘ ਕੁਲਚਾ ਭੰਡਾਰ ਆ ਬਾਈ ਜੀ ਤੂਫਾਨ ਸਿੰਘ ਫੋਨ ਨੰਬਰ ਵੀ ਦਿੱਤਾ ਹੋਇਆ ਬਾਈ ਨੇ ਸਿੰਘ ਕੁਲਚਾ ਭੰਡਾਰ ਸਪੈਸ਼ਲ ਮੱਖਣ ਪਨੀਰ ਵਾਲੇ ਤਾਂ ਬਾਈ ਜੀ ਚੈੱਕ ਕਰ ਸਕਦੇ ਹੋ ਬਾਈ ਜੀ ਤਿਆਰ ਕਰਦੇ ਨੇ ਆਪਾਂ ਗੱਲਬਾਤ ਕਰਦੇ ਆ ਬਾਈ ਜੀ ਨਾਲ ਅੰਦਰ ਜਾ ਕੇ ਤੇ ਬਾਈ ਨੂੰ ਪੁੱਛ ਰਿਹਾ ਬਾਈ ਜੀ ਕਿੰਨਾ ਸਮਾਂ ਹੋ ਗਿਆ ਤੇ ਕਿਵੇਂ ਕੰਮਕਾਰ ਚੱਲਦਾ ਤੇ ਪਾਸੇ ਰੋਡ ਬਾਈ ਜੀ ਚੈੱਕ ਕਰ ਸਕਦੇ ਹੋ ਤੁਹਾਨੂੰ ਵੀਡੀਓ ਦੇ ਵਿੱਚ ਆਕੇ ਪਤਾ ਲੱਗੇ ਜਾਊਗਾ ਸਭ ਤੋਂ ਵੱਡੀ ਸੇਵਾ ਬਾਈ ਜੀ ਇਹੀ ਆ ਜੋ ਬਾਈ ਨੇ ਆ ਚੀ ਲਿਖੀ ਹੋਈ ਆ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਐਡ ਕਰਦਾਗਾ ਤੇ ਆ ਦੇਖ ਸਕਦੇ ਹੋ ਬਾਈ ਜੀ ਸ਼ਰਧਾਈ ਵੀ ਨਾਲੇ ਇੱਥੇ ਸ਼ਿਕਾਈ ਜਾਂਦੀ ਆ ਸਾਹਮਣੇ ਬਾਈ ਜੀ ਚੈੱਕ ਕਰ ਸਕਦੇ ਹੋ ਬਣਾਈ ਜਾ ਰਹੀ ਆ ਤੇ ਸ਼ੇਅਰ ਇੰਨਾ ਕਰਨਾ ਬਾਈ ਜੀ ਵੀਡੀਓ ਨੂੰ ਕਿਉਂਕਿ ਪੰਜਾਬੀ ਭਰਾ ਜਦੋਂ ਕੋਈ ਕਰਦੇ ਨੇ ਨਾ ਤਾਂ ਸਾਨੂੰ ਸ਼ੇਅਰ ਕਰਨਾ ਬਣਦਾ ਬਾਕੀ ਚੀਜ਼ਾਂ ਆਪਾਂ ਬਹੁਤ ਸ਼ੇਅਰ ਕਰਦੇ ਆ ਤਾਂ ਇੱਧਰ ਹੁੰਦਾ ਨਾਲ ਹੀ ਕੁਲਚਾ ਤਿਆਰ ਬਬਾਈ ਜੀ ਅਸੀ ਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਖਤੈ ਜੀ ਹੋਰ ਠੀਕ ਠਾਕ ਜੀ ਸਰਦੀ ਦਾ ਮੌਸਮ ਆਇਆ ਠੀਕ ਆ ਜੀ ਬਾਬਾ ਜੀ ਕਿਵੇਂ ਚੱਲਦਾ ਕੰਮਕਾਰ ਜੀ ਸੱਡੀ ਜਾਨਾ ਬਰੀ ਵਧੀਆ ਚਲੋ ਬਹੁਤ ਵਧੀਆ ਸਭ ਤੋਂ ਪਹਿਲਾਂ ਇੱਕ ਵਾਰ ਐਡਰੈਸ ਸਮਝਾ ਦੋ ਆਪਣੇ ਵੀਵਰ ਨੂੰ ਹਾਂ ਬਾ ਐਡਰੈਸ ਹੈਗਾ ਵੀਰੇ ਪਾਸੀ ਰੋਡ ਹਾਂਜੀ ਦੁਖਣਵਾਲਾ ਸਾਹਿਬ ਨੇੜੇ ਹਾਂਜੀ ਗਰਗ ਅਖਾ ਦਾ ਹਸਪਤਾਲ ਦੇ ਸਾਹਮਣੇ ਗਰਗ ਅਖਾ ਦਾ ਹਸਪਤਾਲ ਕਿੰਨਾ ਘਟਾ ਮੋ ਗਿਆ ਬਾਬਾ ਜੀ 8 ਸਾਲ ਹੋ ਗਏ 8 ਸਾਲ ਹੋ ਗਏ ਇੱਥੇ ਠੀਕ ਆ ਤੇ ਆ ਚੈੱਕ ਕਰ ਸਕਦੇ ਹੋ ਬਾਈ ਜੀ ਤਵੀ ਚੈੱਕ ਕਰ ਸਕਦੇ ਹੋ ਤੇ ਕੁਲਚਾ ਤਿਆਰ ਹੋ ਰਿਹਾ ਆ ਚੈੱਕ ਕਰ ਸਕਦੇ ਹੋ ਤੇ ਸਫਾਈ ਦਾ ਖਾਸ ਧਿਆਨ ਰੱਖਿਆ ਜਾਂਦਾ ਆ ਦੇਖ ਸਕਦੇ ਕੀ ਕੀ ਪਾਇਆ ਜਾਂਦਾ ਭਾਈ ਜੀ ਖੁੱਲਚੇ ਜਿ ਕਿ ਪਾਇਆ ਜਾਂਦਾ ਜੀ ਆ ਸਬਜੀ ਪਾਈ ਜਾਂਦੀ ਆ ਹਾਂਜੀ ਮੀਰ ਪਾਇਆ ਜਾਂਦਾ ਪਨੀਰ ਪਾਇਆ ਜਾਂਦਾ ਮੱਖਣ ਪਾਇਆ ਜਾਂਦਾ ਮੱਖਣ ਫੈਨ ਨਾਲ ਪਕਾੜਿਆ ਜਾਂਦਾ ਠੀਕ ਆ ਰੇਟ ਕੀ ਕੀ ਆ ਜੀ ਆਪਣੇ ਕੋਲ ਮੀਰ ਕਿਹੜੇ ਰੇਟ ਆ ਜੀ 20 ਰੁਪਏ ਇੱਕੋ ਰੇਟ ਹਾਂਜੀ ਤੇ ਬਾਬਾ ਜੀ ਇਹ ਜਿਹੜਾ ਪੋਸਟਰ ਲਗਿਆ ਉਹਦੇ ਪਰ ਦੱਸੋ ਸੇਵਾ ਬਹੁਤ ਵਧੀਆ ਕਰ ਰਹੇ ਤੁਸੀਂ ਕੋਈ ਯਾਰ ਆਪਾਂ ਨੂੰ ਪਾਇਆ ਦਾ ਕਰਾ ਵੀ ਦੇਖ ਕੇ ਕੋਈ ਆਪਣੇ ਨਾਲ ਜੁੜੇ ਹਾਂਜੀ ਸਿੰਘ ਭਾਈ ਹਾਂਜੀ ਕੋਈ ਛੋਟੇ ਬੱਚਿਆਂ ਨੂੰ ਸਿੱਖਣ ਕੋਸਾ ਹਾਂਜੀ ਹਾਂਜੀ ਬਿਲਕੁਲ ਤਾਂ ਅੱਜਕੱਲ ਸਮਾਗਮ ਮਾਰਾ ਚੱਲ ਰਿਹਾ ਬਿਲਕੁਲ ਬਿਲਕੁਲ ਜੀ ਚੰਗੇ ਰਾ ਲਾਇਆ ਹੋਇਆ ਮੈਂ ਵੀਡੀਓ ਚ ਐਡ ਕਰਦਾ ਹਾਂ ਸਾਰਾ ਕੁਝ ਪੜ ਕੇ ਕਿਸੇ ਨਾਲ ਜਨਾਲੇ ਬਣਦੇ ਨਾ ਹਾਂਜੀ ਹਾਂਜੀ ਬਿਲਕੁਲ ਜੀ ਤਾਂ ਸੇਵਾ ਇਹ ਵੀ ਬਹੁਤ ਵੱਡੀ ਸਿੱਖੀ ਨਾਲ ਜੋੜਨਾ ਬੱਚਿਆਂ ਨੂੰ ਆ ਦੇਖ ਸਾਦੇ ਜੀ ਸਫਾਈ ਕੁਲਚਾ ਹੋ ਰਿਹਾ ਤੇ ਆ ਇੱਕ ਵਾਰ ਸਫਾਈ ਚੈੱਕ ਕਰ ਲਵਾਂ ਬਾਬਾ ਜੀ ਉਹ ਉਹ ਕੰਮ ਨਹੀਂ ਹੈਗਾ ਬਾਕੀ ਜਗ੍ਹਾ ਆਪਾਂ ਦੇਖਦੇ ਹਾਂ ਹਨਾ ਉਹ ਵੀ ਚਲੋ ਆਪਣੇ ਭਰਾਣੇ ਪਰ ਜਿੱਥੇ ਆਪਣੇ ਪੰਜਾਬੀ ਭਰਾਣੇ ਸਾਨੂੰ ਇੱਥੇ ਸਪੋਰਟ ਕਰਨੀ ਚਾਹੀਦੀ ਆ ਤੇ ਇੱਧਰ ਦੇਖ ਸਕਦੇ ਹੋ ਆ ਪੋਸਟਰ ਨੂੰ ਧਿਆਨ ਨਾਲ ਪੜੋ ਜੀ ਤੇ ਸ਼ੇਅਰ ਕਰ ਦਿਓ ਤੁਹਾਨੂੰ ਮੈਂ ਪੜ ਕੇ ਵੀ ਸੁਣਾ ਦਿੰਨਾ ਵਿਖਿਆ ਸਿੰਘ ਫਾਸਟ ਫੂਡ ਚਪਾਈ ਸਾਹਿਬ ਜੀ ਦਾ ਪਾੜ ਸੁਣਾਉਣ ਤੇ 3 ਦਿਨ ਕੁਲਚਾ ਫਰੀ ਦੇਖੋ ਬਹੁਤ ਵੱਡੀ ਸੇਵਾ ਜੀ ਉਸ ਤੋਂ ਬਾਅਦ ਜਪੂਜੀ ਸਾਹਿਬ 파ਟ ਸੁਣਾਉਣ ਤੇ ਸੁਣਾਉਣ ਵਾਲੇ ਨੂੰ 8 ਦਿਨ ਕੁਲਚਾ ਫ੍ਰੀ ਟੰਟ ਦੁਮਾਲਾ ਸਜਾਉਣ ਵਾਲੇ ਨੂੰ 5 ਦਿਨ ਕੁਲਚਾ ਫ੍ਰੀ ਜਪੂ ਸਾਹਿਬ ਜੀ ਦਾ 파ਟ ਸੁਣਾਉਣ ਵਾਲੇ ਨੂੰ 30 ਦਿਨ ਕੁਲਚਾ ਫ੍ਰੀ ਦਿੱਤਾ ਜਾਵੇਗਾ ਬਾਈ ਜੀ ਬਹੁਤ ਵੱਡੀ ਸੇਵਾ 15 ਸਾਲ ਤੱਕ ਦੇ ਬੱਚਿਆਂ ਲਈ ਆ ਬਾਈ ਜੀ ਇਹ ਸੇਵਾ ਤਾਂ ਪਾਸੀ ਰੋਡ ਨੇੜੇ ਗੁਰਦੁਆਰਾ ਦੁਖਣਵਰ ਸਾਹਿਬ ਪਟਿਆਲਾ ਤੂਫਾਨ ਸਿੰਘ ਫੋਨ ਨੰਬਰ ਵੀ ਦਿੱਤਾ ਵਾ ਜੀ ਤੇ ਬਾਈ ਜੀ ਆਪਣੇ ਪੰਜਾਬੀ ਭਰਾਣੇ ਹਨਾ ਕਮਾਲੇ ਸਿਆਏ ਹੋਏ ਆ ਤੇ ਆਪਣਾ ਆ ਕੇ ਇੱਥੇ ਖੁਲਚਾ ਛਕੋ ਤੇ ਨਾਲ ਸ਼ਰਧਾਈ ਛਕੋ ਦੋਨੇ ਚੀਜ਼ਾਂ ਇੱਥੇ ਮਿਲਣਗੀਆਂ ਤੁਹਾਨੂੰ ਤੇ ਜਦੋਂ ਆਪਣੇ ਪੰਜਾਬ ਦੇ ਪੰਜਾਬੀ ਭਰਾ ਕੁਝ ਕੰਮ ਕਰਦੇ ਨੇ ਹਨਾ ਸਾਨੂੰ ਸਾਥ ਵੀ ਦੇਣਾ ਚਾਹੀਦਾ ਇੱਥੇ ਆ ਕੇ ਇਹ ਪਟਿਆਲੇ ਆ ਜੀ ਇਹ ਦੂਜੇ ਪਾਸੇ ਚੈੱਕ ਕਰ ਸਕਦੇ ਹੋ ਤੁਸੀਂ ਸ਼ਰਧਾਈ ਵੀ ਤਿਆਰ ਕੀਤੀ ਜਾ ਰਹੀ ਹੈ ਆ ਲੋ ਜੀ ਵੀਡੀਓ ਨੂੰ ਇੰਨਾ ਕ ਸ਼ੇਅਰ ਕਰ ਦਿਓ ਤਾਂ ਕਿ ਇੱਥੇ ਬਾਬਾ ਜੀ ਗੋਲ ਹਨਾ ਵੱਧ ਤੋਂ ਵੱਧ ਲੋਕ ਆਉਣ ਸਦਾਈ ਸਕਣ ਕੋਚਾ ਸਕਣ ਬਹੁਤ ਚੀਜ਼ਾਂ ਆਪਾਂ ਖਾਣੇ ਆ ਪਰ ਇੱਥੇ ਆ ਕੇ ਵੀ ਇੱਕ ਵਾਰ ਜ਼ਰੂਰ ਟੇਸਟ ਕਰੋ ਕਿਉਂਕਿ ਆਪਣੀ ਤਾਕਤ ਵਾਲੀਆਂ ਚੀਜ਼ਾਂ ਜਦੋਂ ਅੰਦਰ ਜਾਣਗੀਆਂ ਤੁਹਾਨੂੰ ਆਪਣੇ ਆਪ ਫੀਲ ਹੋਏਗਾ ਤੁਹਾਡੇ ਸਰੀਰ ਨੂੰ ਵੀ ਕੁਝ ਹੈ ਲਓ ਜੀ ਸ਼ੇਅਰ ਕਰਿਓ ਜੀ ਵੀਡੀਓ ਨੂੰ ਬਾਸੀ ਰੋਡ ਹੈ ਜੀ ਰੁਖਣਵਾਰਤ ਸਾਹਿਬ ਦੇ ਬਿਲਕੁਲ ਸਾਹਮਣੇ ਗਰਗ ਅੱਖਾਂ ਦਾ ਹਸਪੀਟਲ ਹੈ ਇਹ ਸ਼ਰਦਾਈ ਤੇ ਇਦਰ ਸਿੰਘ ਕੁੱਲਚਾ ਭੰਡਾਰ ਸ਼ੇਅਰ ਕਰੇਗੀ ਵੀਡੀਓ ਵਿੱਚ ਸਾਸੀ ਕਾ